ਆਹ ਦੇਖ ਲਾ, ਆਹ ਬੈਗ ਕਿਹਨੇ ਰੱਖਿਆ ਥੱਲੇ ਪੈਰਾਂ ਦੇ ਵਿੱਚ? ਆਹ ਇਹਨਾਂ ਨੇ ਸਿੱਖਣਾ ਸਕੂਲੇ ਜਾ ਕੇ। ਆਹ ਦੇਖ ਲਓ ਇਹਨਾਂ ਦੇ ਹਾਲ। ਸਾਡਾ ਸਮਾਂ ਹੁੰਦਾ ਸੀ ਨਾ, ਉਹ ਵਿੱਦਿਆ ਪੜ੍ਹਾਈ ਹੁੰਦੀ ਸੀ ਨਾ, ਇੱਕ ਇੱਕ ਕਿਤਾਬ ਦਾ ਪੇਜ ਲੈਣਾ ਤੇ ਉਹਦੇ ਵਿੱਚ ਵਿੱਦਿਆ ਪੜ੍ਹਾਈ ਲਾਉਣੀ ਵੀ ਸਾਨੂੰ ਕਿਤੇ ਪੜ੍ਹਨਾ ਆ ਜੇ, ਹੈਂ। ਤੇ ਜੇ ਕਿਤੇ ਗਲਤੀ ਨਾਲ ਸਾਡਾ ਪੈਰ ਕਿਤੇ ਕਿਤਾਬ ਨੂੰ ਲੱਗ ਜਾਣਾ, ਉਹ 100 ਵਾਰੀ ਏਦਾਂ, ਏਦਾਂ, ਏਦਾਂ ਮੱਥੇ ਟੇਕਣੇ ਵੀ ਹੈਂ, ਕਿਤੇ ਸਾਡੇ ਕੋਲ ਵਿੱਦਿਆ ਮਾਤਾ ਜਿਹੜੀ ਨਾ, ਉਹ ਕਿਤੇ ਰੁੱਸ ਨਾ ਜਾਵੇ, ਹੈਂ। ਪਰ ਅੱਜ ਕੱਲ੍ਹ ਦੇ ਨਿਆਣਿਆਂ ਦੇ ਹਾਲ, ਮੈਂ ਕਹਿੰਨੀ ਇਹਨਾਂ ਦੇ ਸਕੂਲ ਜਾਣ ਨੂੰ ਦਿਲ ਨਹੀਂ ਕਰਦੇ, ਇਹਨਾਂ ਦੇ ਪੜ੍ਹਨ ਨੂੰ ਦਿਲ ਨਹੀਂ ਕਰਦੇ। ਜਿਹੜੇ ਏਦਾਂ ਕਰਦੇ ਆ ਨਾ, ਇੱਕ ਦਿਨ ਇਹਨਾਂ ਨੂੰ ਭੇਜੋ, ਇਹਨਾਂ ਦੇ ਕੋਲੋਂ ਉਹ ਕੰਮ ਕਰਾਓ ਜਿਹੜੇ ਅਨਪੜ੍ਹ ਲੋਕ ਕਰਦੇ ਆ, ਜਿਹੜੇ ਪੜ੍ਹੇ ਲਿਖੇ ਨਹੀਂ। ਇੱਕ ਦਿਨ ਇਹਨਾਂ ਨੂੰ ਰਿਕਸ਼ਾ ਦੇ ਕੇ ਭੇਜੋ, ਠੀਕ ਆ, ਚਲਾਉਣ ਭੇਜੋ ਇਹਨਾਂ ਨੂੰ ਇੱਕ ਦਿਨ ਰਿਕਸ਼ਾ, ਇੱਕ ਦਿਨ ਇਹਨਾਂ ਨੂੰ ਸਬਜ਼ੀ ਵੇਚਣ ਭੇਜੋ, ਇੱਕ ਦਿਨ ਇਹਨਾਂ ਨੂੰ ਦਿਹਾੜੀ ਲਾਉਣ ਭੇਜੋ। ਇਹਨਾਂ ਨੂੰ ਪਤਾ ਲੱਗੇ ਵੀ ਜਿਹੜਾ ਇਹਨਾਂ ਦੀ ਪੜ੍ਹਾਈਆਂ ਤੇ ਪੈਸੇ ਲੱਗਦੇ ਆ ਨਾ, ਉਹ ਕਿੱਦਾਂ ਕਿੱਦਾਂ ਘਰ ਦੇ ਕਮਾਉਂਦੇ ਆ, ਹੈਂ। ਵੀ ਇਹ ਕਿਤੇ ਸੈੱਟ ਹੋ ਜਾਣ, ਕਿਤੇ ਕੱਲ੍ਹ ਨੂੰ ਕਮਾਉਣ ਜੋਗੇ ਹੋ ਜਾਣ। ਕੀਮਤ ਲੱਗੇ ਪਤਾ ਇਹਨਾਂ ਨੂੰ ਪੜ੍ਹਾਈ ਦੀ, ਜਦੋਂ ਇਹ ਹੱਥੀਂ ਆਪ ਜਾ ਕੇ ਖੱਪਣਗੇ ਨਾ, ਦਿਹਾੜੀਆਂ ਕਰਨਗੇ, ਫੇਰ ਇਹਨਾਂ ਨੂੰ ਪਤਾ ਲੱਗਣਾ ਹੈ ਕਿ ਜੇ ਸਾਡੇ ਕੋਲ ਗਿਆਨ ਨਾ ਹੋਵੇ, ਪੜ੍ਹਾਈ ਨਾ ਹੋਵੇ, ਤੇ ਕਿੰਨਾ ਔਖਾ ਹੈ ਕੰਮ ਲੱਭਣਾ ਤੇ ਕੰਮ ਕਰਨਾ। ਸਿਆਣਿਆਂ ਨੇ ਸੱਚ ਹੀ ਕਿਹਾ ਨਾ ਕਿ ਬੰਦੇ ਨੂੰ ਜਿਸ ਚੀਜ਼ ਦੀ ਕੀਮਤ ਨਹੀਂ ਪਤਾ, ਤਦ ਤੱਕ ਬੰਦਾ ਉਸ ਚੀਜ਼ ਦੀ ਕਦਰ ਨਹੀਂ ਕਰਦਾ। ਸੱਚੀ ਗੱਲ।